ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਕੱਲ ਆਪਣੇ ਪੰਜਾਬ ਦੇ ਵਿੱਚ ਆਮ ਹੀ ਆਪਾਂ ਗੱਲਾਂ ਸੁਣਦੇ ਹਾਂ, ਲੋਕ ਗੱਲਾਂ ਕਰਦੇ ਨੇ ਕਿ ਆਪਣੀਆਂ ਖੁਰਾਕਾਂ ਦੇ ਵਿੱਚ ਜ਼ਹਿਰ ਆ ਗਿਆ, ਸਾਡੀਆਂ ਫਸਲਾਂ ਸਬਜ਼ੀਆਂ ਸਾਰੀਆਂ ਜ਼ਹਿਰ ਹੋ ਗਈਆਂ, ਚੰਗਾ ਖਾਣ ਪੀਣ ਨੂੰ ਨਹੀਂ ਮਿਲਦਾ। ਪਰ ਬਹੁਤ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ, ਸਾਡੇ ਕਿਸਾਨ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਆਪਣੇ ਪਰਿਵਾਰ ਨੂੰ ਅੱਜ ਵੀ ਚੰਗੀ ਖੁਰਾਕ ਦੇ ਰਹੇ ਆ। ਉਹਨਾਂ ਨੇ ਜ਼ਹਿਰਾਂ ਨੂੰ ਆਪਣੇ ਖੇਤਾਂ ਤੋਂ, ਆਪਣੀਆਂ ਸਬਜ਼ੀਆਂ ਤੋਂ ਦੂਰ ਕੀਤਾ ਹੈਗਾ। ਅੱਜ ਆਪਾਂ ਪਹੁੰਚੇ ਹਾਂ ਅਜਿਹੇ ਇੱਕ ਮਿਹਨਤੀ ਨੌਜਵਾਨ ਕਿਸਾਨ ਦੇ ਕੋਲ, ਜਿਸ ਨੇ ਆਪਣੇ ਪਰਿਵਾਰ ਤੋਂ, ਆਪਣੇ ਖੇਤ ਚੋਂ ਜਿਹੜਾ ਜ਼ਹਿਰ ਨੂੰ ਕੱਢ ਕੇ ਆਪਣੇ ਪਰਿਵਾਰ ਨੂੰ ਵਧੀਆ ਜਿਹੜੀਆਂ ਤੰਦਰੁਸਤ ਸਬਜ਼ੀਆਂ ਅਤੇ ਫਲ ਦੇ ਰਿਹਾ ਹੈਗਾ। ਆਪਾਂ ਖੜੇ ਹਾਂ ਪਿੰਡ ਸਿੱਖਾਂ ਵਾਲਾ, ਨੇੜੇ ਕੋਟਕਪੂਰਾ, ਬਾਈ ਬੱਬੂ ਸੰਧੂ ਕੋਲ। ਬਾਈ ਦਾ ਪਹਿਲਾਂ ਸਵਾਗਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ, ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਆ ਸਾਡੇ ਕੋਲੇ।
ਸਭ ਤੋਂ ਪਹਿਲਾਂ ਬਾਈ ਆਪਣੇ ਬਾਰੇ ਦੱਸਿਓ ਹਨਾ ਜੀ, ਆਪਾਂ ਕਿੱਥੇ ਖੜੇ ਆ ਤੇ ਇਹ ਜਿਹੜਾ ਸ਼ੌਂਕ ਹੈਗਾ ਤੁਹਾਨੂੰ ਕਿਵੇਂ ਪਿਆ ਜੀ?
ਇਹ ਬਾਈ ਜੀ ਆਪਣਾ ਪਿੰਡ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਕੋਟਕਪੂਰਾ।
ਹਾਂਜੀ,
ਇਹ ਸ਼ੌਂਕ ਨਾ ਜੀ, ਜਦੋਂ ਆਪਾਂ ਹੁਣ ਅਕਸਰ ਸੁਣਦੇ ਆ ਕਿ ਕੋਈ 30 ਸਾਲ ਦੀ ਉਮਰ 'ਚ, ਕੋਈ 40 ਸਾਲ ਦੀ ਉਮਰ 'ਚ ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਬਿਮਾਰੀ ਆ, ਕੋਈ ਉਮਰ ਨਹੀਂ ਰਹੀ ਤੇ ਬਿਮਾਰੀਆਂ ਇੰਨੀਆਂ, ਤੁਸੀਂ ਹਰੇਕ ਘਰ ਦੇ ਵਿੱਚ ਜੇ 10 ਜੀ ਆ, 10 ਜੀ ਗੋਲੀਆਂ ਖਾਂਦੇ ਆ ਜੇ ਹੋਰ ਨਹੀਂ ਤਾਂ ਐਸਿਡ ਤਾਂ ਹਰੇਕ ਨੂੰ ਬਣਦਾ ਹੀ ਆ, ਡਿਪਰੈਸ਼ਨ ਹਰੇਕ ਨੂੰ ਆ ਫਿਰ ਅਸੀਂ ਦੇਖਿਆ ਕਿ ਇਹਦਾ ਕਾਰਨ ਕੀ ਆ।
ਜੀ। ਜੀ। ਜੀ।
ਕਾਫੀ ਮੈਂ ਕਈ ਸਾਲ ਹੋ ਗਏ ਲੱਗਿਆ ਨੂੰ ਕਿ ਯਾਰ ਪਤਾ ਲੱਗੇ। ਫਿਰ ਪਤਾ ਲੱਗਾ ਕਿ ਵੀ ਯਾਰ ਇਹਦਾ ਕਾਰਨ ਇਹ ਹੈ ਕਿ ਆਪਣਾ ਜਿਹੜਾ ਖਾਣ ਪੀਣ ਹੈ ਠੀਕ ਨਹੀਂਗਾ ਇਹਦੇ ਵਿੱਚ Nutrition ਹੈ ਨਹੀਂਗਾ।
ਜੀ,
ਸਾਡਾ ਜਿਹੜਾ ਫੂਡ ਆ ਉਹ ਥੋਥਾ, ਸਾਡੇ ਕੋਲੇ ਭੋਜਨ ਦੀ ਕਮੀ ਆ ਸਾਡੇ ਦੇਸ਼ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ। ਤੁਸੀਂ ਕਹੋਗੇ ਕਿ ਭੋਜਨ ਤਾਂ ਵਾਧੂ, ਅਨਾਜ ਭੰਡਾਰ ਭਰੇ ਪਏ ਆ, ਪਰ ਉਹ ਥੋਥਾ ਭੋਜਨ ਆ, ਉਹ ਖਾਣ ਦੇ ਲਾਇਕ ਨਹੀਂ, ਉਹ ਖਾਣ ਨਾਲ ਬਿਮਾਰੀਆਂ ਆਉਂਦੀਆਂ।
ਜੀ ਜੀ
ਫਿਰ ਇਹ ਨਾ ਸਮਝ ਆਵੇ ਕਿ organic ਹੈਗਾ ਕੀ ਆ। ਵੀ organic ਲੋਕ ਸਮਝ ਲੈਂਦੇ ਆ ਕਿ ਰੇਸ ਨਹੀਂ ਪਾਈ, ਸਪਰੇਅ ਨਹੀਂ ਕੀਤੀ, ਉਹ organic ਬਣ ਗਿਆ, ਪਰ organic ਨਹੀਂ, ਇਹਦੀ ਸਮਝ ਹੋਣ ਲੱਗੀ ਆ।
ਜੀ।
ਫਿਰ ਕਈ ਬੰਦਿਆਂ ਨੂੰ ਮਿਲੇ, ਫਿਰ ਅਖੀਰ ਦੇ ਵਿੱਚ ਜਦੋਂ ਸਾਡੇ ਸਰਦਾਰ ਕਮਲਜੀਤ ਸਿੰਘ ਹੇਅਰ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਕਿ ਆਪਣਾ ਫਾਰਮੇਸਟੀ ਆ ਆਪਣੇ ਸੋਹਣਗੜ੍ਹ ਦੇ ਵਿੱਚ, ਹਾਂਜੀ, ਜਦੋਂ ਉਹਨਾਂ ਕੋਲੇ ਗਏ ਤਾਂ ਉਹਨਾਂ ਨੇ 3 ਦਿਨ ਮੈਂ ਕਲਾਸ ਲਾਈ ਉਹਨਾਂ ਕੋਲ, 3 ਦਿਨ ਉੱਥੇ ਰਹੇ।
ਸੋਹਣਗੜ੍ਹ ਹਾਂਜੀ।
ਤੇ ਉਹਨਾਂ ਨੇ ਸਾਨੂੰ ਫੂਡ ਵੀ ਖਵਾਇਆ ਤੇ ਉਹ ਜਿਹੜਾ ਫੂਡ ਸੀ ਉਹਦੇ ਵਿੱਚ ਸਮੈਲ ਆਉਂਦੀ ਸੀਗੀ।
ਜੀ।
ਜਿਵੇਂ ਆਪਾਂ ਪਹਿਲਾਂ ਫੂਡ ਖਾਂਦੇ ਹੁੰਦੇ ਸੀ ਸਮੈਲ ਆਉਂਦੀ ਹੁੰਦੀ ਸੀ, ਹੁਣ ਫੂਡ ਦੇ ਵਿੱਚ ਸਮੈਲ ਹੈ ਨਹੀਂ, ਕਿਉਂਕਿ ਉਹਦੇ ਵਿੱਚ Nutrition ਹੈ ਨਹੀਂ, ਖੁਰਾਕੀ ਤੱਤ ਹੈ ਨਹੀਂ। ਲੋਕ ਇੱਥੋਂ ਤੱਕ ਪਹੁੰਚੇ ਨਹੀਂ।
ਅੱਛਾ।
ਲੋਕ ਗੱਲ ਸਿਰਫ ਮਿਲਾਵਟ ਦੀ ਕਰਦੇ ਆ ਵੀ ਮਿਲਾਵਟ ਆ ਜੀ, ਜਾਂ ਗੱਲ ਜ਼ਹਿਰ ਦੀ ਕਰਦੇ ਆ। ਜਿਹੜੇ ਮਰਜ਼ੀ ਬੰਦੇ ਨੂੰ ਤੁਸੀਂ ਅਨਪੜ੍ਹ ਨੂੰ ਪੁੱਛ ਲਓ, ਬੱਚੇ ਨੂੰ ਪੁੱਛ ਲਓ, ਉਹ ਕਹੂਗਾ ਜੀ ਜ਼ਹਿਰ ਆ ਤੇ ਜਾਂ ਉਹਦੇ ਚ ਮਿਲਾਵਟ ਆ। ਪਰ Nutrition ਦੀ ਗੱਲ ਨਹੀਂ ਕੋਈ ਕਰਦਾ, ਖੁਰਾਕੀ ਤੱਤਾਂ ਦੀ ਗੱਲ ਨਹੀਂ ਕੋਈ ਕਰਦਾ। ਖੁਰਾਕੀ ਤੱਤਾਂ ਬਾਰੇ ਫਿਰ ਸਾਨੂੰ ਜਿਹੜਾ ਕਲੈਰਿਟੀ ਹੋਈ ਜਿਹੜੀ ਮੈਨੂੰ, ਉਹ ਹੋਈ ਉਹਨਾਂ ਤੋਂ, ਕਮਲਜੀਤ ਸਿੰਘ ਹੇਅਰ ਤੋਂ।
ਕਿਉਂਕਿ ਉਹ ਬੜੇ, ਉਹਨਾਂ ਨੇ ਤਾਂ ਤੁਹਾਨੂੰ ਪਤਾ ਵੀ ਬੜਾ ਲੰਬੇ ਸਮੇਂ ਤੋਂ ਕਰ ਰਹੇ, ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਆ। ਪੂਰੀ ਦੁਨੀਆ ਦੇ ਬਾਹਰਲੇ ਮੁਲਕਾਂ ਦੇ ਲੋਕ ਦਿੱਲੀ ਤੋਂ, ਚੰਡੀਗੜ੍ਹ ਤੋਂ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਉਹਨਾਂ ਕੋਲੇ ਆਉਂਦੇ ਆ ਸਿੱਖਣ ਵਾਸਤੇ, ਵੇਖਣ ਵਾਸਤੇ। ਉਹਨਾਂ ਨੇ ਅਸਲ ਦੇ ਵਿੱਚ ਮਿੱਟੀ ਸੰਭਾਲੀ, ਮਿੱਟੀ ਤੇ ਕੰਮ ਕੀਤਾ। ਇਸ ਕਰਕੇ ਉੱਥੋਂ ਪਤਾ ਲੱਗਾ ਮੈਨੂੰ ਕਿ ਯਾਰ, ਉਹਨਾਂ ਨੇ ਸਾਨੂੰ ਦੱਸਿਆ ਕਿ ਬਿਮਾਰੀ ਦਾ ਕਾਰਨ ਸਾਡਾ ਭੋਜਨ। ਜਿਹੋ ਜਿਹਾ ਅਸੀਂ ਖਾਵਾਂਗੇ, ਜਿਹੋ ਜਿਹਾ ਸਾਡਾ ਅੰਨ ਹੋਊਗਾ, ਉਹੋ ਜਿਹਾ ਸਾਡਾ ਮਨ ਹੋਊਗਾ। ਡਿਪਰੈਸ਼ਨ ਦਾ ਕਾਰਨ, ਬਿਮਾਰੀਆਂ ਦਾ ਕਾਰਨ ਸਾਰਾ ਹੀ ਫੂਡ ਆ, ਹੋਰ ਕੋਈ ਗੱਲ ਨਹੀਂ। ਫਿਰ ਉੱਥੋਂ ਪਤਾ ਲੱਗਾ ਕਿ ਇਹਦੀ ਜ਼ਰੂਰਤ ਆ ਸਾਨੂੰ।
ਤੁਸੀਂ ਚੰਗੀ ਖੁਰਾਕ ਦੀ ਖੋਜ ਦੇ ਵਿੱਚ ਗਏ ਹਨਾ, ਉੱਥੇ ਸਿੱਖ ਕੇ ਆਏ ਹੋ।
ਹਾਂਜੀ ਹਾਂਜੀ।
ਜਿਵੇਂ ਤੁਸੀਂ Nutrition ਦੀ ਗੱਲ ਕੀਤੀ ਹੈ ਬਾਈ ਜੀ, ਆਪਣੇ ਲੋਕ ਜ਼ਿਆਦਾਤਰ ਅੱਜ ਕੱਲ੍ਹ ਸਵਾਦ ਵੱਲ ਭੱਜਦੇ ਆ।
ਹਾਂਜੀ।
ਹਰ ਫਰੂਟ ਚੋਂ, ਸਬਜ਼ੀ ਚੋਂ, ਖਾਣੇ ਚੋਂ ਆਪਾਂ ਸਵਾਦ ਲੱਭਦੇ ਆ, Nutrition ਦੀ ਗੱਲ ਨਹੀਂ ਕਰਦਾ ਕੋਈ ਹਨਾ। ਇਹਦਾ ਕੀ ਕਾਰਨ ਹੈਗਾ? ਲੋਕਾਂ ਦੇ ਵਿੱਚ ਇਹ ਜਿਹੜੀ ਮਾਨਸਿਕਤਾ ਹੈਗੀ ਹੈ, ਕਿਵੇਂ ਆਈ ਹੈਗੀ ਹੈ?
ਇਹ ਬਾਈ ਜੀ, ਲੋਕਾਂ ਨੂੰ ਜਾਗਰਤੀ ਹੈ ਨਹੀਂ ਇਸ ਗੱਲ ਦੀ। ਲੋਕਾਂ ਨੂੰ ਇਹ ਸਮਝਣੀ ਗੱਲ ਪਊਗੀ ਕਿ Nutrition ਦਾ ਮਤਲਬ ਖੁਰਾਕੀ ਤੱਤ।
ਹਾਂਜੀ।
ਅਸੀਂ ਖੁਰਾਕ ਕਿਉਂ ਖਾਂਦੇ ਆ? ਕਿਉਂਕਿ ਉਹਦੇ ਵਿੱਚ ਖੁਰਾਕੀ ਤੱਤ ਆ। ਅਸੀਂ ਭੋਜਨ ਕਿਉਂ ਖਾਂਦੇ ਹਾਂ? ਉਹਦੇ ਚ ਖੁਰਾਕ ਸਾਨੂੰ ਮਿਲਦੀ ਹੈ ਖੁਰਾਕੀ ਤੱਤਾਂ ਤੋਂ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਕੀ ਕਰਦੇ ਸੀ? ਉਹ ਜਿਹੜਾ ਭੋਜਨ ਖਾਂਦੇ ਸੀ, ਉਹਦੇ 'ਚ ਖੁਰਾਕੀ ਤੱਤ ਹੁੰਦੇ ਸੀ। ਉਹ ਕਿੰਨੀ 100 100, 125 ਸਾਲ ਉਮਰ ਹੁੰਦੀ ਸੀ ਤੇ ਉਹ ਤੰਦਰੁਸਤ ਰਹਿੰਦੇ ਸੀਗੇ। ਇਹ ਜਦੋਂ ਇਸ ਤਲਾਸ਼ ਦੇ ਵਿੱਚ ਗਏ ਤਾਂ ਸਾਨੂੰ ਇਹ ਪਤਾ ਲੱਗਾ ਕਿ ਖੁਰਾਕੀ ਤੱਤਾਂ ਦੇ ਬਿਨਾਂ ਜਿਹੜਾ ਅਸੀਂ ਭੋਜਨ ਖਾਂਦੇ, ਉਹਦਾ ਖਾਣ ਦਾ ਫਾਇਦਾ ਨਹੀਂ। ਸਾਨੂੰ Nutrition ਵਾਲਾ ਜਿਹੜਾ ਭੋਜਨ ਆ, ਉਹ ਬਣਾਉਣਾ ਪਊ। ਫਿਰ ਅਸੀਂ ਉਹਦੀ ਭਾਲ ਦੇ ਵਿੱਚ ਪਹਿਲਾਂ ਅਸੀਂ ਇਹਨੂੰ ਜਿਹੜੀ ਸਾਡੀ ਜ਼ਮੀਨ ਆ, ਜਿਹੜੀ ਉੱਪਰਲੀ, ਜਿਹਨੂੰ ਆਪਾਂ ਟੌਪ ਸੋਇਲ ਕਹਿੰਦੇ ਨੇ, 8-9 ਇੰਚ, ਜਿਹਦੇ ਵਿੱਚ ਆਪਣੀ ਫਸਲ ਹੁੰਦੀ ਆ।
ਹਾਂਜੀ।
ਉਹ ਆਪਾਂ ਦੇਖੋ, ਆਪਾਂ ਨੂੰ ਤਕਰੀਬਨ 50 ਸਾਲ ਹੋ ਗਏ ਜ਼ਹਿਰ ਪਾਉਂਦਿਆਂ ਨੂੰ, ਰੇਹ ਸਪਰੇ, DAP, urea, NPK ਦਾ ਘੋਲ ਪਾਉਂਦਿਆਂ ਨੂੰ, ਤੇ ਇਹ ਸਾਰਾ ਮਿੱਟੀ ਜਿਹੜੀ ਬਿਮਾਰ ਹੋ ਗਈ।
ਹਾਂਜੀ।
ਜੇ ਹੁਣ ਮਿੱਟੀ ਬਿਮਾਰ ਆ ਤੇ ਉਹਦੇ ਵਿੱਚੋਂ ਜਿਹੜਾ ਭੋਜਨ ਉੱਗੂਗਾ ਉਹ ਵੀ ਬਿਮਾਰ ਆ, ਤੇ ਜਿਹੜਾ ਬੰਦਾ ਖਾਊਗਾ ਉਹ ਵੀ ਬਿਮਾਰ ਆ।
ਬਿਲਕੁਲ।
ਠੀਕ ਹੈ ਜੀ। ਪਹਿਲਾਂ ਤਾਂ ਅਸੀਂ ਇਹ ਕੀਤਾ ਵੀ ਇਹਨੂੰ ਕਿਵੇਂ ਕੀਤਾ ਜਾਵੇ, ਮਿੱਟੀ ਨੂੰ ਤੰਦਰੁਸਤ ਕਿਵੇਂ ਕੀਤਾ ਜਾਵੇ। ਫਿਰ ਮਿੱਟੀ ਦੇ ਵਿੱਚ ਅਸੀਂ ਪਹਿਲਾਂ ਤਾਂ ਜਿਵੇਂ ਕਿ ਜੰਤਰ ਬੀਜਿਆ ਜਾਂ ਕੋਈ ਹੋਰ ਜਿਹੜੀ ਹਰੀ ਖਾਦ ਇਹਦੇ 'ਚ ਬਣਾਈ, ਠੀਕ ਹੈ, ਉਹਦੇ ਨਾਲ Nutrition ਆਏ। ਉਹਦੇ ਤੋਂ ਇਲਾਵਾ ਅਸੀਂ ਇਹਦੇ 'ਚ ਪਣਾ ਲਿਆ ਕੇ ਇਹਦੇ 'ਚੋਂ, ਸੂਏ 'ਚੋਂ, ਨਹਿਰ 'ਚੋਂ ਕੱਢ ਕੇ ਉਹ ਇਹਦੇ 'ਚ ਪਾਇਆ। ਦਰਖਤਾਂ ਦੇ ਪੱਤੇ ਲਿਆਂਦੇ ਸੀ ਆਪਣੇ ਤੋਂ, ਜਿਹੜੇ ਵੱਡੇ ਦਰਖਤ ਆ ਜਿਹੜੇ ਸਾਡੇ ਸੂਇਆਂ ਤੇ ਨਹਿਰਾਂ ਤੇ ਲੱਗੇ ਆ, ਉਹਨਾਂ ਦੇ ਜਿਹੜੇ ਪੱਤੇ ਆ, ਉਹਨਾਂ ਦੇ ਵਿੱਚ Nutrition ਬਹੁਤ ਜ਼ਿਆਦਾ, ਕਿਉਂਕਿ ਉਹ ਡੂੰਘੇ ਆ। ਡੀਪ ਸੋਇਲ ਦੇ ਵਿੱਚ Nutrition ਹੈਗਾ, ਟੌਪ ਸੋਇਲ ਦੇ ਵਿੱਚ ਹੈ ਨਹੀਂਗਾ, ਉੱਪਰਲੀ ਮਿੱਟੀ ਦੇ ਵਿੱਚ। ਅਸੀਂ ਉਹ ਉੱਪਰਲੀ ਮਿੱਟੀ ਦੇ ਵਿੱਚ ਮਿਲਾ ਕੇ ਪ੍ਰੋਪਰ 4 ਸਾਲਾਂ ਦੇ ਵਿੱਚ ਸਾਨੂੰ ਇਹ ਪਤਾ, ਹੁਣ ਇਹਦੇ ਵਿੱਚ ਅਸੀਂ Nutrition ਪੈਦਾ ਕਰ ਲਿਆ ਤੇ ਹੁਣ ਇਹਦੇ 'ਚ ਅਸੀਂ ਜਿਹੜੀ ਫਸਲ ਉਗਾਉਂਦੇ ਆ, ਉਹ Nutrition ਭਰਪੂਰ ਆ।
ਆਪਾਂ ਤੁਹਾਡੀਆਂ ਫਸਲਾਂ ਤੋਂ ਸ਼ੁਰੂ ਕਰੀਏ ਹਨਾ, ਦਿਖਾਓਗੇ ਸਾਨੂੰ ਬਈ ਕੀ ਕੀ ਜਿਹੜਾ ਬੀਜਿਆ ਹੈਗਾ ਜਿਹਦੇ ਚ ਆਪਾਂ?
ਕਣਕ ਆਪਣੀ।
ਅੱਛਾ ਜੀ।
ਦੂਜੀ ਵਾਰ ਲਗਾਤਾਰ ਬੀਜੀ ਆ। ਇਹਦੇ ਚ ਕੋਈ ਰੇਹ ਸਪਰੇ ਨਹੀਂ ਤੇ Nutrition ਭਰਪੂਰ ਆ 100%। ਇਹ ਜੇ ਤੁਸੀਂ ਕਣਕ ਪੀਸਾਉਣ ਜਾਓਗੇ, ਉਦੋਂ ਹੀ ਤੁਹਾਨੂੰ ਪਤਾ ਲੱਗਣਾ ਇਹਦੇ ਚ Nutrition ਹੈਗਾ।
ਅੱਛਾ ਜੀ।
ਤੇ ਜਦੋਂ ਤੁਸੀਂ ਆਟਾ ਗੁੰਨੋਗੇ ਜਾਂ ਰੋਟੀ ਪਕਾਓਗੇ, ਸਮੈਲ ਆਉਂਦੀ ਆ।
ਬਾਈ ਜੀ, ਆਮ ਕਣਕਾਂ ਦੇਖੀਆਂ ਤੁਹਾਡੇ ਨਾਲ ਖੇਤਾਂ 'ਚ ਵੀ ਖੜੀਆਂ ਹਨਾ, ਗੋਡੇ ਗੋਡੇ ਹੋ ਗਈਆਂ, ਰੰਗ ਵੀ ਉਹਨਾਂ ਦਾ ਪੂਰਾ ਗੂੜਾ ਹਰਾ, ਕਾਲੀਆਂ ਡੰਝ ਖੜੀਆਂ। ਇਹਦਾ ਰੰਗ ਪੀਲਾ ਹੈਗਾ, ਇਹਦਾ ਕੀ ਕਾਰਨ ਹੈ?
ਬਾਈ ਜੀ, ਇਹਦਾ ਉਹੀ ਕਾਰਨ ਹੈ ਨਾ, ਉਹਨਾਂ ਦੇ ਵਿੱਚ ਉਹ ਨਸ਼ੇ ਤੇ ਲੱਗੀਆਂ ਹੋਈਆਂ ਜੀ। ਜਿਵੇਂ ਇੱਕ ਬੰਦਾ ਨਸ਼ੇ ਤੇ ਲੱਗ ਜਾਂਦਾ, ਉਹਨੂੰ ਨਸ਼ੇ ਤੋਂ ਹਟਾਉਣ ਵਾਸਤੇ 5-4 ਸਾਲ ਲੱਗਦੇ ਆ। ਉਵੇਂ ਸਾਡੀ ਜ਼ਮੀਨ ਆ, ਅਸੀਂ ਇਹਨੂੰ ਨਸ਼ੇ ਤੋਂ ਹਟਾ ਰਹੇ ਆ।
ਜੀ।
ਪਿਛਲੀ ਵਾਰੀ ਨਾਲੋਂ ਕਣਕ ਸਾਡੀ ਦੁੱਗਣੀ ਵਧੀ ਆ। ਪਿਛਲੀ ਵਾਰੀ ਤੁਸੀਂ ਦੇਖੋ ਕੁਝ ਵੀ ਨਹੀਂ ਸੀਗਾ ਹੁਣ ਸਾਨੂੰ ਥੋੜਾ ਤਜਰਬਾ ਵੀ ਹੋ ਗਿਆ ਤੇ ਜ਼ਮੀਨ ਵੀ ਥੋੜੀ ਜਿਹੀ ਠੀਕ ਹੋ ਗਈ।
ਜੀ।
ਤੇ ਅਗਲੇ ਸਾਲ ਤੁਸੀਂ ਦੇਖੋਗੇ ਤੇ ਪ੍ਰੋਪਰ ਹੋਊਗੀ। ਉਹਦੇ ਵਿੱਚ NPK ਦਾ ਘੋਲ ਆ ਜੀ ਸਾਰਾ, ਜ਼ਹਿਰ ਆ। ਜਿਹਦੀਆਂ ਜ਼ਹਿਰ।
ਇਹਦੇ 'ਚ ਤੁਸੀਂ ਕੀ ਪਾਇਆ ਜੀ ਹੁਣ ਤੱਕ?
ਇਹਦੇ 'ਚ ਅਸੀਂ ਕੁਝ ਨਹੀਂ ਪਾਇਆ ਜੀ, ਬਿਲਕੁਲ ਹੀ।
ਅੱਛਾ ਜੀ।
ਬਿਲਕੁਲ ਕੁਝ ਨਹੀਂ ਪਾਇਆ, ਸਿਰਫ ਸਿੰਪਲ ਬੀਜੀ ਆ ਮਸ਼ੀਨ ਨਾਲ। ਉਦੋਂ ਬਾਅਦ ਚ ਪਾਣੀ ਲਾਇਆ ਜੀ ਇੱਕ। ਜੀ। ਉਦੋਂ ਬਾਅਦ ਚ ਮੀਂਹ ਪਿਆ, ਕੁਝ ਨਹੀਂ ਪਾਇਆ।
ਇਹਦੀ ਬਾਈ ਵੈਰਾਈਟੀ ਕਿਹੜੀ ਹੈਗੀ ਹੈ ਕਣਕ ਦੀ?
ਇਹ ਜੀ ਆਪਣਾ ਲੁਧਿਆਣਾ ਯੂਨੀਵਰਸਿਟੀ ਦੀ ਹੈਗੀ ਆ ਵੈਰਾਈਟੀ ਚਪਾਤੀ।
ਠੀਕ ਹੈ, ਜਿਹੜੀ ਰੋਟੀ ਲਈ ਵਧੀਆ ਵੈਰਾਈਟੀ ਹੈਗੀ ਹੈ ਹਨਾ?
ਨਵੀਂ ਵੈਰਾਈਟੀ। ਸਪੈਸ਼ਲ ਰੋਟੀ।
ਇਹ ਫਿਰ ਤੁਸੀਂ ਘਰ ਲਈ ਸਾਰਾ ਬੀਜਦੇ ਹੋ ਜੀ?
ਅਸੀਂ ਜਿੰਨਾ ਆਪਾਂ ਕੰਮ ਕਰਦੇ ਹਾਂ ਜੀ, ਆਪਾਂ ਸਿਰਫ ਘਰ ਵਾਸਤੇ ਕਰਦੇ ਹਾਂ।
ਜੀ।
ਕਿਉਂਕਿ ਜਿਹੜਾ ਆਪਾਂ ਦੇਖਦੇ ਹਾਂ ਕਿ ਲੋਕਾਂ ਤੋਂ ਸੁਣਦੇ ਹਾਂ ਫਲਾਨਾ ਆਰਗੈਨਿਕ ਵੇਚ ਰਿਹਾ। ਆਰਗੈਨਿਕ ਚੀਜ਼ ਤੁਸੀਂ ਸੇਲ ਕਰ ਹੀ ਨਹੀਂ ਸਕਦੇ ਇਹ ਤਾਂ ਤੁਹਾਨੂੰ ਕਣਕ ਪਊਗੀ ਘੱਟੋ ਘੱਟ 100 ਰੁਪਏ ਕਿਲੋ।
ਜੀ। ਹਾਂਜੀ।
ਤੇ ਕੌਣ ਲਊਗਾ 100 ਰੁਪਏ ਕਿਲੋ ਤੁਹਾਡੇ ਤੋਂ?
ਬਿਲਕੁਲ।
ਇਸ ਕਰਕੇ ਜਿਹੜਾ ਬਾਜ਼ਾਰ ਦੇ ਵਿੱਚ ਚੱਲਦਾ, ਚਰਚਾ ਚੱਲਦੀ ਲੋਕਾਂ ਦੇ ਵਿੱਚ ਕਿ ਫਲਾਨਾ ਆਰਗੈਨਿਕ ਗੰਨਾ ਵੇਚੀ ਜਾਂਦਾ, ਫਲਾਨਾ ਗੁੜ ਵੇਚੀ ਜਾਂਦਾ, ਫਲਾਨਾ ਕੁਛ ਨਹੀਂ ਗਾ ਬਾਈ ਜੀ ਆਰਗੈਨਿਕ।
ਜੀ।
ਮੈਂ ਤਾਂ ਬੇਨਤੀ ਤੁਹਾਡੇ ਚੈਨਲ ਰਾਹੀਂ ਕਰੂੰਗਾ, ਖਾਸ ਕਰਕੇ ਕਿਸਾਨ ਵੀਰਾਂ ਨੂੰ, ਕਿ ਯਾਰ ਘੱਟੋ ਘੱਟ ਆਪਣਾ ਪਰਿਵਾਰ ਬਚਾ ਲਓ, ਆਪਣਾ ਆਪ ਬਚਾ ਲਓ। ਤੁਸੀਂ ਕਿਸੇ ਨੂੰ ਨਹੀਂ ਬਚਾ ਸਕਦੇ, ਇਹਦੇ ਤੋਂ ਪੈਸਾ ਕਮਾਉਣ ਦੀ ਕੋਸ਼ਿਸ਼ ਨਾ ਕਰੋ।
ਜੀ।
ਕਿਉਂਕਿ ਜਿਹੜੀ ਖੇਤੀ ਹੈ, ਇਹ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਖੇਤੀ ਧਰਮ ਆ, ਖੇਤੀ ਧੰਦਾ ਨਹੀਂ। ਪਰ ਅਸੀਂ ਮਜਬੂਰੀ ਬਣ ਗਈ ਸਾਡੀ, ਧੰਦਾ ਬਣਾ ਲਈ ਸੀ।
ਜੀ।
ਪਰ ਖੇਤੀ ਸਾਡਾ ਧਰਮ ਆ, ਸਾਨੂੰ ਧਰਮ ਦੇ ਹਿਸਾਬ ਨਾਲ ਹੀ ਖੇਤੀ ਕਰਨੀ ਚਾਹੀਦੀ ਹੈ।
ਇਹਦੇ ਨਾਲ ਬਾਈ ਫਿਰ ਸਰੋਂ ਵੀ ਆਪਣੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ ਅੱਗੇ ਜੀ?
ਹਾਂਜੀ, ਸਰੋਂ ਵੀ ਹੈ ਜੀ, ਬਿਲਕੁਲ ਆਰਗੈਨਿਕ ਆ।
ਹਾਂਜੀ।
ਤੇ ਸਰੋਂ ਦੇ ਥੱਲੇ ਕਮਾਦ ਬੀਜਿਆ ਹੋਇਆ ਜੀ।
ਅੱਛਾ ਜੀ, ਸਰੋਂ ਦੇ ਥੱਲੇ ਬਾਈ?
ਸਰੋਂ ਦੇ ਥੱਲੇ।
ਇਹ ਕਿਵੇਂ, ਕੀ ਤਕਨੀਕ ਹੈਗੀ ਹੈ ਇਹ?
ਇਹ ਤਕਨੀਕ ਬਾਈ ਜੀ, ਇਹ ਪਹਿਲਾਂ ਆਪਾਂ ਇਹਨੂੰ ਵੱਟਾਂ ਪਾ ਲਈਆਂ ਆਲੂ ਵਾਲੀ ਮਸ਼ੀਨ ਨਾਲ।
ਹਾਂਜੀ।
ਪਹਿਲਾਂ ਕਮਾਦ ਬੀਜਤਾ।
ਹਾਂਜੀ।
ਫਿਰ ਤੋਂ ਸੁਹਾਗਾ ਮਾਰਤਾ।
ਅੱਛਾ।
ਸੁਹਾਗਾ ਮਾਰ ਕੇ ਸਰੋਂ ਬੀਜਤੀ।
ਠੀਕ ਹੈ।
ਇਹਦਾ ਫਾਇਦਾ ਇਹ, ਨਾਲ ਤਾਂ ਸਰੋਂ ਹੋ ਗਈ।
ਹਾਂਜੀ।
ਤੇ ਨਾਲੇ ਕਮਾਦ ਹੁਣ ਉੱਗਰਿਆ ਹੋਇਆ ਜੀ, ਦੇਖੋਗੇ ਤੁਸੀਂ, ਉੱਗਦਾ ਆਉਂਦਾ।
ਹਾਂਜੀ ਦੋਸਤੋ, ਤੁਹਾਨੂੰ ਦਿਖਾਉਣੇ ਆ ਬਾਈ ਹਨਾ, ਆਹ ਦੇਖੋ ਉੱਪਰੋਂ ਤੁਸੀਂ ਸਰੋਂ ਦੇਖ ਰਹੇ ਹੋ, ਸਰੋਂ ਖੜੀ ਹੈਗੀ ਆ। ਬਾਈ, ਕਿੰਨੀ ਕੁ ਜਗ੍ਹਾ ਹੋਊਗੀ ਇਹ ਜੀ?
ਇਹ ਬਾਈ ਜੀ ਇੱਕ ਕਨਾਲ ਤੋਂ ਉੱਪਰ ਥੋੜੀ।
ਇੱਕ ਕਨਾਲ ਤੋਂ ਉੱਪਰ ਆ। ਇਹਦਾ ਫਿਰ ਤੇਲ ਆ ਤੁਸੀਂ ਵਰਤਣਾ ਘਰੇ ਸਰੋਂ
ਇਹਦਾ ਬਾਈ ਜੀ ਇੱਕ ਕਨਾਲ ਦਾ ਤੁਹਾਨੂੰ ਇੱਕ ਸਾਲ ਤੇਲ ਨਹੀਂ ਮਿਲਦਾ, ਮੁੱਕਦਾ ਨਹੀਂਗਾ।
ਹਾਂਜੀ।
ਤੁਸੀਂ ਭਾਵੇਂ ਸਿਰ ਨੂੰ ਤੇਲ ਲਾਉਣਾ, ਭਾਵੇਂ ਤੁਸੀਂ ਇਹਦੇ ਨਾਲ ਸਬਜ਼ੀ ਬਣਾਉਣੀ, ਅਸੀਂ ਰਸੋਈ ਦੇ ਵਿੱਚ ਉਹ ਕੋਈ ਚੀਜ਼ ਵਰਤਦੇ, ਸਿਰਫ ਸਰੋਂ ਦਾ ਤੇਲ ਵਰਤਦੇ। ਪਹਿਲਾਂ ਬਾਜ਼ਾਰ ਤੋਂ ਲੈਣਾ ਪੈਂਦਾ ਸੀ।
ਹਾਂਜੀ।
ਹੁਣ ਸਾਡਾ ਜਿਹੜਾ ਟੀਚਾ ਜੀ, ਆਉਣ ਵਾਲੇ ਇੱਕ ਸਾਲ ਦੇ ਵਿੱਚ ਪ੍ਰਮਾਤਮਾ ਮਿਹਰ ਕਰੇ, ਅਸੀਂ 90% ਜਿਹੜੀਆਂ ਰਸੋਈ ਦਾ ਜਿਹੜਾ ਭੋਜਨ ਆ, ਉਹ ਸਾਡੇ ਘਰ ਦਾ ਹੋਊਗਾ ਤੇ ਫੁੱਲੀ ਆਰਗੈਨਿਕ, ਖੁਰਾਕੀ ਤੱਤਾਂ ਨਾਲ, ਨਿਊਟ੍ਰੀਸ਼ਨ ਨਾਲ ਭਰਪੂਰ ਹੋਊਗਾ।
ਹਾਂਜੀ। ਜੀ।
ਅਸੀਂ ਸਿਰਫ ਚਾਹ ਪੱਤੀ ਤੇ ਨੂਣ, ਸਿਰਫ ਦੋ ਚੀਜ਼ਾਂ ਬਾਜ਼ਾਰ ਚੋਂ ਖਰੀਦਾਂਗੇ।
ਹਾਂਜੀ। ਬਾਕੀ ਸਾਰਾ ਆਪਦਾ।
ਹਾਂਜੀ, ਤੁਸੀਂ ਫਰੂਟ ਦੇਖੋਗੇ, ਫਰੂਟ ਅਸੀਂ ਕਦੇ ਬਾਜ਼ਾਰ ਚੋਂ, ਤਕਰੀਬਨ 60% ਫਰੂਟ ਘਰ ਦਾ ਜੀ।
ਜੀ।
60% ਖੁਰਾਕ ਅੱਜ ਵੀ ਘਰ ਦੀ ਹੈ, ਪਰ ਸਾਡਾ ਟੀਚਾ 90% ਤੇ ਪਹੁੰਚਣ ਦਾ।
ਜੀ।
ਉਹ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਇੱਕ ਸਾਲ ਦੇ ਵਿੱਚ
ਆਪਾਂ ਫਰੂਟ ਵੀ ਦਿਖਾਵਾਂਗੇ ਹਨਾ, ਪਹਿਲਾਂ ਗੰਨਾ ਦਿਖਾਉਣਾ ਜਿਹੜਾ ਬੀਜਿਆ ਸਰੋਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਬਈ ਗੰਨੇ ਪਏ ਆ ਹਨਾ। ਤੇ ਇਹਦਾ ਬਈ ਫਟਾਰਾ ਹੋ ਗਿਆ ਸ਼ੁਰੂ ਜੀ?
ਹਾਂ, ਇੱਕ ਕੁਛ ਥਾਵਾਂ ਤੋਂ ਉੱਗਿਆ ਹੈਗਾ ਜੀ, ਆਹ ਦੇਖੋ।
ਲਓ ਆਹ ਦੇਖੋ ਜੀ, ਫਟਾਰਾ ਦਿਖਾਉਣੇ ਤੁਹਾਨੂੰ ਗੰਨੇ ਦਾ।
ਕਿਤੇ ਕੁਛ ਥਾਂ ਉੱਗਿਆ ਹੋਇਆ।
ਇਹ ਫਿਰ ਸਰੋਂ ਹੁਣ ਤੁਸੀਂ ਉੱਪਰੋਂ ਕੱਟ ਲਓਗੇ ਹਨਾ?
ਹਾਂਜੀ, ਸਰੋਂ ਕੱਟ ਲਾਂਗੇ।
ਸਰੋਂ ਕੱਟ ਕੇ ਉਸ ਤੋਂ ਬਾਅਦ ਗੋਡੀ ਪਾ ਕੇ ਗੰਨਾ ਤਿਆਰ ਹੋ ਜਾਊਗਾ।
ਫਿਰ ਗੰਨਾ ਤਿਆਰ ਹੋਊਗਾ।
ਠੀਕ ਹੈ ਜੀ। ਬਾਈ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਸਾਰਾ ਕੁਝ ਆਪਣਾ ਘਰ ਦਾ ਤਿਆਰ ਕਰਨਾ ਨਮਕ ਤੇ ਪੱਤੀ ਤੋਂ ਬਿਨਾਂ। ਆਪਾਂ ਦੇਖਦੇ ਹਾਂ ਤੁਹਾਡਾ ਚੰਗਾ ਕਾਰੋਬਾਰ ਆ, ਚੰਗੀ ਕੋਠੀ ਪਾਈ ਆ, ਵਧੀਆ ਜ਼ਮੀਨ ਜਾਇਦਾਦ ਆ। ਲੋਕ ਤਾਂ ਇਹ ਸੋਚਦੇ ਆ ਵੀ ਯਾਰ ਆਪਾਂ organic ਬ੍ਰਾਂਡ ਆ ਵੱਡੇ ਵੱਡੇ, ਉਹਨਾਂ ਦਾ ਖਾ ਲਾਂਗੇ, ਆਪਾਂ ਨੂੰ ਬੀਜਣ ਦੀ ਕੀ ਲੋੜ ਆ, ਹਨਾ? ਜਿਵੇਂ ਪਿੱਛੇ ਵੀਡੀਓ ਆਈ, ਲੋਕ ਕਹਿੰਦੇ ਕਣਕ ਵੀ ਛੱਤਾਂ ਤੇ ਬੀਜ ਲਾਂਗੇ। ਇਦਾਂ ਦੇ ਬੰਦੇ ਵੀ ਆਪਾਂ ਦੇਖਦੇ ਆ। ਲੋਕ ਚਾਹੁੰਦੇ ਆ ਵੀ ਪੈਸੇ ਨਾਲ ਸਾਰਾ ਕੁਝ ਲੈ ਲਾਂਗੇ। ਤੁਹਾਡੇ ਹਿਸਾਬ ਨਾਲ ਖੁਰਾਕ ਆ ਜਿਹੜੀ ਪੈਸੇ ਨਾਲ ਖਰੀਦੀ ਜਾ ਸਕਦੀ ਹੈ ਜੀ?
ਬਾਈ ਜੀ, ਪੈਸੇ ਨਾਲ ਤੁਸੀਂ ਖੁਰਾਕ ਖਰੀਦ ਹੀ ਨਹੀਂ ਸਕਦੇ। ਹਾਂਜੀ। ਕਿਉਂਕਿ ਪਹਿਲਾਂ ਦੇਖੋ ਬੀਜ ਆਏ, ਦੇਸੀ ਬੀਜ ਹੁੰਦੇ, ਫਿਰ ਸੁਧਰੇ ਬੀਜ ਆ ਗਏ। ਹਾਂਜੀ। ਫਿਰ ਦੂਸਰੇ ਆ ਗਏ ਆਪਣੇ ਹਾਈਬ੍ਰਿਡ ਆ ਗਏ।
ਹਾਈਬ੍ਰਿਡ।
ਹਾਈਬ੍ਰਿਡ ਤੋਂ ਬਾਅਦ 'ਚ ਹੁਣ ਜਿਹੜਾ ਤੁਹਾਡੀ ਮੌਤ ਦਾ ਸਮਾਨ ਬਿਲਕੁਲ ਪੂਰੀ ਦੁਨੀਆ 'ਚ ਤਿਆਰ ਹੋ ਚੁੱਕਿਆ, ਉਹ ਹੈਗਾ GM, genetic modify. ਜੀ। ਜੈਨੇਟਿਕ ਮੋਡੀਫਾਈ ਬੀਜ ਆ ਗਏ, ਤੁਹਾਡੇ ਕੋਲੇ ਬੀਜ ਹੀ ਨਹੀਂ ਹੋਣੇ ਆਉਣ ਵਾਲੇ ਸਮੇਂ 'ਚ। ਹਾਂਜੀ। ਤੇ ਜਿਹੜਾ ਤੁਸੀਂ ਆ ਮੁੱਲ ਖਰੀਦ ਕੇ ਕੋਸ਼ਿਸ਼ ਕਰਦੇ ਹੋ ਕਿ ਫਲਾਨੇ ਥਾਂ ਤੋਂ organic ਅਸੀਂ ਗੁੜ ਲੈ ਲਿਆ, organic ਅਸੀਂ ਕਣਕ ਲੈ ਲਈ, ਅਸੀਂ ਰਾਜਸਥਾਨ ਤੋਂ ਮੰਗਾ ਲਈ, ਬਾਈ ਜੀ ਕਿੱਥੇ organic ਉਹ? ਹਾਂਜੀ। ਪਹਿਲਾਂ ਤਾਂ ਸਾਨੂੰ organic ਦਾ ਮੀਨਿੰਗ ਪਤਾ ਹੋਣਾ ਚਾਹੀਦਾ। Organic ਦਾ ਮਤਲਬ ਕੀ ਹੈਗਾ? Organic ਦਾ ਮਤਲਬ ਹੈਗਾ ਆਪਣਾ ਖੁਰਾਕੀ ਤੱਤਾਂ ਨਾਲ ਭਰਪੂਰ। ਉਹ ਬਾਈ ਜੀ ਥੋਥਾ ਫੂਡ ਲੈ ਕੇ ਖਾਈ ਚੱਲੋ, ਉਹਦਾ ਕੀ ਫਾਇਦਾ? ਇਹ ਤੁਸੀਂ ਸਿਰਫ ਆਪ ਹੀ ਤਿਆਰ ਕਰ ਸਕਦੇ ਹੋ, ਕਿਸੇ ਨੂੰ ਵੇਚ ਨਹੀਂ ਸਕਦੇ, ਨਾ ਕਿਸੇ ਨੂੰ ਦੇ ਸਕਦੇ, ਨਾ ਕਿਸੇ ਤੋਂ ਖਰੀਦ ਸਕਦੇ ਆ। ਇਸ ਕਰਕੇ ਆਪਾਂ ਨੂੰ ਆਪਣੇ ਆਪ ਨੂੰ ਬਚਾਉਣਾ ਪਊਗਾ। ਲੋਕ ਗੱਲਾਂ ਆਪਾਂ ਕਰਦੇ ਆ ਅਕਸਰ, ਮੇਰੇ ਕੋਲ ਵੀ ਬਹੁਤ ਲੋਕ ਆਉਂਦੇ ਕਿ ਯਾਰ ਬਹੁਤ ਵਧੀਆ ਚੀਜ਼ ਆ, ਸਲਾਹੁੰਦੇ ਆ, ਹਨਾ, ਚੰਗੀ ਗੱਲ ਆ, ਚਲੋ ਚੰਗੀ ਉਹਨਾਂ ਤੋਂ ਮਿਲਦੀ ਹੈਗੀ ਆ, ਸਿੱਖਿਆ ਮਿਲਦੀ ਆ। ਜੀ। ਪਰ ਜਿੰਨਾ ਚਿਰ ਉਹ ਖੁਦ ਨਹੀਂ ਕਰਦੇ, ਓਨਾ ਚਿਰ ਕੀ ਫਾਇਦਾ? ਇਹ ਸਾਨੂੰ ਮੈਂ ਥੋੜਾ ਥੋੜਾ, ਹੁਣ ਮੇਰੇ ਕੋਲ ਬਾਸਮਤੀ ਹੈ ਜੀ। ਜੀ। ਤਕਰੀਬਨ 4 ਕਨਾਲਾਂ ਬਾਸਮਤੀ ਸੀ, ਉਹਦੇ ਚੋਂ 6-7 ਮਣ ਹੋ ਗਈ। ਮੈਂ ਕਦੋਂ ਆਪਦੇ ਦੋਸਤਾਂ ਨੂੰ ਥੋੜੇ ਸੈਂਪਲ ਵਾਸਤੇ 2-2 ਕਿਲੋ ਦਿੱਤੀ, ਵੈਸੇ ਨਹੀਂ ਦਿੱਤੀ। ਉਹ ਵੈਸੇ ਹੀ ਦਿੱਤੀ ਹੈ, ਮਤਲਬ ਕਿ ਗਿਫਟ ਹੀ ਦਿੱਤਾ ਉਹਨਾਂ ਨੂੰ, ਕਿਹਾ ਵੀ ਭਾਈ ਖਾਓ ਤੇ ਖਾ ਕੇ ਦੇਖੋ, ਫਿਰ ਉਹਨਾਂ ਨੂੰ ਚੇਟਕ ਲੱਗੇ। ਹਾਂਜੀ। ਮੈਂ ਤਾਂ ਹੋਰ ਵੀ ਕੋਸ਼ਿਸ਼ ਆ ਮੇਰੀ ਆਉਣ ਵਾਲੇ ਸਮੇਂ 'ਚ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਨਾਲ ਜੋੜਿਆ ਜਾਵੇ, ਤਾਂ ਕਿ ਲੋਕ ਇਹਦੇ ਤੋਂ ਆਪਣਾ ਭੋਜਨ ਜਿਹੜਾ ਪ੍ਰਾਪਤ ਕਰ ਲੈਣ ਤੇ ਤੰਦਰੁਸਤ ਰਹਿ ਸਕਣ, ਹਾਂਜੀ, ਹਾਂਜੀ, ਬਿਲਕੁਲ।
ਆਪਣੀ ਖੁਰਾਕ ਸੁਧਾਰ ਸਕਣ। ਆਪਾਂ ਤੁਹਾਡੇ ਫਲਦਾਰ ਬੂਟੇ ਵੀ ਦਿਖਾਉਣੇ ਆ ਹਨਾ, ਸਾਰੇ ਲੱਗੇ ਹੋਏ ਆ। ਤੇ ਦੋਸਤੋ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਸਾਰੇ ਦਿਖਾਵਾਂਗੇ ਫਲਦਾਰ ਪੌਦੇ ਜਿਹੜੇ ਬਾਈ ਹੋਰੀ ਸਾਰਾ ਆਪਣਾ ਫਲ ਆ ਜਿਹੜਾ ਘਰ ਦੀ ਲੋੜ ਲਈ ਉਹ ਆਪਣੇ ਖੇਤ ਦੇ ਵਿੱਚੋਂ ਹੀ ਲੈਂਦੇ ਆ। ਆ ਜਾਓ ਜੀ।